ਜੇਕਰ ਤੁਸੀਂ ਕੰਮ ਸਟਾਰਟ ਕਰਨਾ ਚਾਹੁੰਦੇ ਆ, ਕੋਈ ਵੀ ਕੰਮ ਕਰਨਾ ਚਾਹੁੰਦੇ ਆ, ਤੇ ਪਹਿਲਾਂ ਤੁਸੀਂ ਆਪਣੇ ਦਿਮਾਗ 'ਚੋਂ ਇਹ ਚੀਜ਼ ਗੱਲ ਕੱਢ ਦਿਓ ਕਿ ਲੋਕ ਕੀ ਕਹਿਣਗੇ, ਕਿਉਂਕਿ ਜੇਕਰ ਤੁਸੀਂ ਲੋਕਾਂ ਦੀਆਂ ਗੱਲਾਂ ਸੁਣਦੇ ਰਹੇ, ਵੀ ਲੋਕਾਂ ਵੱਲ ਹੀ ਧਿਆਨ ਲਾਉਂਦੇ ਰਹੇ ਵੀ ਲੋਕ ਕੀ ਕਹਿਣਗੇ, ਫਿਰ ਤੁਸੀਂ ਆਪਣੇ ਕੰਮ ਤੇ ਕਨਸੈਂਟਰੇਟ ਨਹੀਂ ਕਰ ਸਕਦੇ।
ਪਿਛਲੇ vlog 'ਚ ਆਪਾਂ ਸਵਾਲ ਪੁੱਛਿਆ ਸੀਗਾ ਵੀ ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹੜੀ ਆਪਾਂ ਲਿਆਈ ਦੀ ਤਾਂ ਖਾਣ ਵਾਸਤੇ ਆ, ਪਰ ਆਪਾਂ ਉਹਨੂੰ ਖਾਂਦੇ ਨਹੀਂ। ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਜਿਹੜੇ ਕਮੈਂਟ ਸੀਗੇ, ਉਹਨਾਂ ਨੇ ਸਹੀ ਜਵਾਬ ਦਿੱਤੇ ਆ। ਤੇ ਕਾਫੀ ਇਦਾਂ ਦੇ ਸੀ ਜਿਨ੍ਹਾਂ ਨੇ ਕਿਹਾ ਹੈਗਾ ਨਿੰਬੂ ਆ ਜਾਂ ਮੈਡੀਸਨ ਆ ਜਾਂ ਕੁਝ ਵੀ ਹੋਰ ਪੱਤੀ ਆ, ਉਹ ਇਦਾਂ ਦਾ ਕੁਝ ਨਹੀਂ ਹੈਗਾ। ਤੇ ਆਪਾਂ ਉਹਨਾਂ ਦੇ ਨਾਮ ਮੈਂਸ਼ਨ ਕਰ ਦਈਏ ਜਿਨ੍ਹਾਂ ਨੇ ਆਪਣੇ ਸਵਾਲਾਂ ਦੇ ਜਵਾਬ ਸਹੀ ਦਿੱਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਸਵੇਰ ਦੇ 7 ਵੱਜ ਗਏ ਆ। ਤੇ ਕੱਲ ਦੇ vlog 'ਚ ਆਪਾਂ ਦਿਖਾਇਆ ਕਿ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਵੀ ਆਪਣੇ ਗੁਰਦੁਆਰੇ ਦਲੀਆ ਵੀ ਵੰਡਿਆ ਗਿਆ ਹੈਗਾ। ਤੇ ਰਾਤੋਂ ਰਾਤ ਵੈਸੇ ਮੀਂਹ ਪੈ ਗਿਆ ਵੀ ਬਹੁਤ ਵਧੀਆ। ਉੱਪਰ ਕੋਠੇ ਤੇ ਇੰਨਾ ਵਧੀਆ ਮੌਸਮ ਹੈ ਨਾ, ਠੰਡੀ ਠੰਡੀ ਹਵਾ ਚੱਲਦੀ ਪਈ ਆ ਤੇ ਬਹੁਤ ਵਧੀਆ ਲੱਗਦਾ ਪਿਆ ਵੀ ਗਰਮੀ ਤੋਂ ਥੋੜੀ ਜਿਹੀ ਰਾਹਤ ਮਿਲ ਗਈ ਆ। ਤੇ ਬੱਚੇ ਵੀ ਸਕੂਲ ਲਈ ਰੈਡੀ ਹੋ ਗਏ ਆ ਤੇ ਆਪਾਂ ਵੀ ਹੁਣ ਚਾਹ ਪਾਣੀ ਪੀ ਲਈਏ। ਮੈਂ ਥੋੜੀ ਜਿਹੀ ਚਾਹ ਪੀ ਲਈ ਆ, ਬਾਕੀ ਰਹਿੰਦੀ ਪਈ ਆ। ਤੇ ਪੀ ਲਈ ਚਾਹ ਤੁਸੀਂ? ਹਲੇ 7 ਵਜੇ ਨਹੀਂ, ਕਹਿੰਦਾ ਮੈਂ ਹੁਣੇ ਛੱਡ ਆਵੋ। ਮੀਂਹ ਦਾ ਨਜ਼ਾਰਾ ਹੈ ਹੁਣੇ ਹੀ। ਹਲੇ ਰੁਕ ਜਾਓ, 7 ਵਜੇ ਹੁਣੇ ਜਾ ਕੇ, 7:45 ਤੇ ਸਕੂਲ ਲੱਗਣਾ ਭਾਜੀ, ਹੁਣੇ ਹੀ ਜਾ ਕੇ।
ਚੱਲ ਯਾਰ, ਆਇਆ।
ਮੌਸਮ ਦੇਖੋ ਇੱਧਰ।
ਦੁੱਧ ਵੀ ਪੀ ਲਿਆ ਕਰੋ।
ਅਸੀਂ ਦੁੱਧ ਨਹੀਂ ਪੀਂਦੇ, ਅਸੀਂ ਕੌਫੀ ਪੀਂਦੇ, ਉਹ ਵੀ ਸਟੀਲ ਦੇ ਗਲਾਸਾਂ 'ਚ, ਕੱਪਾਂ 'ਚ। ਸਾਡੀ ਰੀਸ ਕਿਹਨੇ ਕਰ ਲੈਣੀ, ਜਿਹੜਾ ਕੌਫੀ ਵੀ ਸਟੀਲ ਦੇ ਕੱਪਾਂ 'ਚ ਪੀਂਦਾ। ਯਾਰ, ਬਹੁਤ ਸੋਹਣੀ ਹਵਾ ਚੱਲਦੀ ਉੱਤੇ। ਹੁਣ ਏਦਾਂ ਦਿਲ ਕਰਦਾ ਰਸੋਈ 'ਚ ਜਾ ਕੇ ਕੰਮ ਕਰਨ ਨੂੰ ਨਹੀਂ ਦਿਲ ਕਰਦਾ ਹੈਗਾ।
ਇੱਕ ਹੋਰ ਉੱਚੀ ਮੰਜ਼ਲ ਹੋਵੇ, ਬੰਦਾ ਉੱਥੇ ਬੈਠੇ।
ਕੋਈ ਨਹੀਂ, ਉਹ ਤੂੰ ਪਾ ਲਈਂ।
ਉੱਤੇ ਨਹੀਂ ਪਾਉਣੀ, ਅਗਲੇ ਤੇ ਪਾਉਣੀ।
ਹਾਂਜੀ, ਕੱਲ ਆਪਾਂ ਬਣਾਈ ਸੀਗੀ ਮੂੰਗੀ ਮਸਰਾਂ ਦੀ ਦਾਲ, ਹੈ ਨਾ? ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਕੱਲ ਦੇ vlog 'ਚ ਆਪਾਂ ਦਿਖਾਇਆ ਹੈਗਾ ਕਿ ਆਪਾਂ ਮੂੰਗੀ ਮਸਰਾਂ ਦੀ ਦਾਲ ਬਣਾਈ ਆ। ਬਟ ਤੁਹਾਨੂੰ ਪਤਾ ਵੀ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਇਦਾਂ ਦਾ ਮੈਂਬਰ ਜ਼ਰੂਰ ਹੁੰਦਾ ਆ ਜਿਹੜਾ ਕਹਿੰਦਾ ਹੁੰਦਾ ਮੈਂ ਮੂੰਗੀ ਮਸਰ ਨਹੀਂ ਖਾਣੇ ਹੈਗੇ। ਤੇ ਉਹ ਵਾਲਾ ਹਿਸਾਬ ਸਾਡੇ ਘਰ ਆ ਵੀ ਜਿਹੜੀ ਚੀਜ਼ ਬੱਚਿਆਂ ਨੇ, ਨਿਆਣਿਆਂ ਨੇ ਖਾਣੀ ਆ, ਉਹ ਸਿਆਣਿਆਂ ਨੇ ਨਹੀਂ ਖਾਣੀ, ਤੇ ਜਿਹੜੀ ਸਿਆਣਿਆਂ ਨੇ ਖਾਣੀ ਆ, ਉਹ ਨਿਆਣਿਆਂ ਨੇ ਨਹੀਂ ਖਾਣੀ। ਤੇ ਆਪਾਂ ਪਹਿਲਾਂ ਹੁਣ ਸਵੇਰੇ ਬਣਾਏ ਆ ਅੱਧੇ ਕੁ ਆਲੂ ਵਾਲੇ ਪਰੌਂਠੇ ਤੇ ਅੱਧੀਆਂ ਕੁ ਹੁਣ ਬਣ ਰਹੀਆਂ ਆ ਰੋਟੀਆਂ। ਤੇ ਰੋਟੀਆਂ ਬਣਾ ਕੇ ਉਸ ਤੋਂ ਬਾਅਦ ਚ ਦੇਖਦੇ ਆ ਬਾਕੀ ਦਾ ਕੰਮਕਾਰ ਵੀ ਕਿਹੜਾ ਰਹਿ ਗਿਆ ਤਾਂ ਕਿਹੜਾ ਕਰਨ ਵਾਲਾ ਆ। ਤੇ ਦੂਜੀ ਗੱਲ ਇਹ ਵੀ ਸਾਡੇ ਪਿੰਡ ਦੇ ਵਿੱਚ ਬਣ ਰਹੀਆਂ ਸਿੱਖਾਂ ਦੀਆਂ ਵੋਟਾਂ, ਹਨਾ? ਤੇ ਜਿਸ ਵੀ ਮੇਰੇ ਭੈਣ ਭਰਾ ਨੂੰ ਇਸ ਚੀਜ਼ ਬਾਰੇ ਪਤਾ ਹੋਵੇ, ਕੋਈ ਨੌਲੇਜ ਹੋਵੇ ਵੀ ਇਹ ਵੋਟਾਂ ਕਿਉਂ ਬਣ ਰਹੀਆਂ, ਕਿਉਂਕਿ ਮੈਂ ਇਹਦੇ ਬਾਰੇ ਕੋਈ ਨਿਊਜ਼ ਵਗੈਰਾ ਤਾਂ ਸੁਣੀ ਨਹੀਂ ਹੋ, ਵੀ ਜੇ ਕਿਸੇ ਨੂੰ ਪਤਾ ਹੋਵੇ ਵੀ ਇਹ ਸਿੱਖਾਂ ਦੀਆਂ ਵੋਟਾਂ ਕਿਉਂ ਬਣ ਰਹੀਆਂ, ਤੇ ਸਾਰੇ ਜਣੇ ਪਲੀਜ਼ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਸਿੱਖਾਂ ਦੀਆਂ ਵੋਟਾਂ ਕਿਸ ਲਈ, ਕਾਹਤੇ, ਕਿਉਂ ਬਣ ਰਹੀਆਂ ਆ। ਤੇ ਪਲੀਜ਼ ਸਾਰੇ ਜਣੇ ਦੱਸਿਓ, ਠੀਕ ਆ ਜੀ। ਤੇ ਹੁਣ ਆਪਾਂ ਬਣਾ ਲਈਏ ਰੋਟੀ। ਤੇ ਸੱਚੀ ਰਸੋਈ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਲੱਗਦੀ ਆ। ਮੀਂਹ ਬੇਸ਼ੱਕ ਪੈ ਗਿਆ ਰਾਤੋਂ ਰਾਤ ਥੋੜਾ ਜਿਹਾ, ਤੇ ਬੱਦਲ ਵੀ ਹੋਇਆ, ਹੁਣ ਵੀ ਭੂਰ ਜਿਹੀ ਪੈਂਦੀ ਆ।
ਪਰ ਇਹ ਆ ਵੀ ਜਿਹੜੀ ਰਸੋਈ 'ਚ ਗਰਮੀ ਆ ਉਹ ਬਹੁਤ ਜ਼ਿਆਦਾ ਲੱਗਦੀ ਆ। ਤੇ ਹੁਣ ਫਟਾਫਟ ਆਪਾਂ ਲਾ ਲਈਏ ਰੋਟੀਆਂ ਤੇ ਫੇਰ ਦੇਖਦੇ ਆ ਕਿ ਬਾਕੀ ਕੰਮ ਕਾਰ। ਮੰਮੀ ਡੈਡੀ ਨੇ ਖਾ ਲਈ ਆ ਤੇ ਆਪਾਂ ਰਹਿ ਗਏ ਆ, ਬਾਕੀ ਦੇਖਦੇ ਆ। ਅੱਜ ਨਿਆਣੇ ਖਾਊਗੇ ਰੋਟੀਆਂ ਤੇ ਸਿਆਣੇ ਖਾਊਗੇ ਆਲੂਆਂ ਵਾਲੇ ਪਰੌਂਠੇ, ਤੇ ਸਿਆਣਿਆਂ ਨੇ ਖਾ ਲਏ ਆ ਨਾਲੋਂ ਨਾਲ ਲਿੱਥਦੇ ਲਿੱਥਦੇ ਗਰਮ ਗਰਮ। ਤੇ ਹੁਣ ਬਸ ਅਸੀਂ ਆਪਣੇ ਜੋਗੀਆਂ ਰੋਟੀਆਂ ਲਾਉਣੀਆਂ ਆ। ਤੇ ਸਿਮਰਨ ਅੱਜ ਸਕੂਲ ਨਹੀਂ ਗਈ, ਤੁਹਾਨੂੰ ਪਤਾ ਵੀ ਉਹਨੂੰ ਥੋੜਾ ਜਿਹਾ ਕੱਲ ਦਾ ਫੀਵਰ ਜਿਹਾ ਹੋਇਆ ਸੀਗਾ ਤੇ ਉਹਦੇ ਕਰਕੇ ਹੁਣ ਰਾਤ ਨੂੰ ਵੀ ਉਹਨੂੰ ਕਾਫੀ ਸੀਗਾ ਤੇ ਅੱਜ ਉਹਦੀ ਮੈਡੀਸਿਨ ਲੈ ਕੇ ਆਉਣੇ ਸ਼ਹਿਰੋਂ ਤੇ ਫਿਰ ਦੇਖਦੇ ਆ ਤੇ ਉਹਨੂੰ ਮੂੰਗੀ ਮਸਰਾਂ ਚ ਚੂਰ ਕੇ ਰੋਟੀ ਦਿੰਨੇ ਆ। ਠੀਕ ਆ ਜੀ, ਤੇ ਬਣੇ ਰਹੋ vlog ਦੇ ਨਾਲ ਤੇ ਸਾਰੇ ਜਾਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੇ vlog ਕਿੱਦਾਂ ਦੇ ਲੱਗਦੇ ਆ ਤੇ ਸਕਿਪ ਨਾ ਕਰਿਆ ਕਰੋ ਤੇ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਨੂੰ ਦੇਖ ਰਹੇ ਆ। ਠੀਕ ਆ ਜੀ।
ਕਿੱਥੇ ਜਾਣਾ ਸੀ?
ਉਹ ਮੰਮੀ ਵੋਟਾਂ ਬਣਦੀਆਂ ਉੱਥੇ, ਉਹ ਪ੍ਰਾਇਮਰੀ ਸਕੂਲੇ ਸਿੱਖਾਂ ਦੀਆਂ ਕਹਿੰਦੇ ਵੋਟਾਂ ਬਣਦੀਆਂ ਆ।
ਤੇ ਬਣਾਉਣੀਆਂ ਤੁਸੀਂ?
ਮੈਂ ਉਹੀ ਤਾਂ ਪੁੱਛਦੀ ਆ ਵੀ ਇਹ ਕਾਹਦੇ ਲਈ ਬਣਦੀਆਂ ਆ, ਵੀ ਮੈਂ ਤਾਂ ਕੋਈ ਨਿਊਜ਼ ਵਗੈਰਾ ਸੁਣੀ ਨਹੀਂ ਉਹ ਵੀ ਕਿਸ ਕੰਮ ਲਈ ਬਣਦੀਆਂ ਪਈਆਂ ਆ ਇਹ ਵੋਟਾਂ ਸਿੱਖਾਂ ਦੀਆਂ ਜਿਹੜੀਆਂ। ਤਾਂ ਹੁਣ ਚਾਚੀ ਗਏ ਆ, ਉਹ ਕਹਿੰਦੇ ਮੈਂ ਪਤਾ ਕਰਕੇ ਆਉਣੀ ਆ, ਫਿਰ ਦੇਖਦੇ ਆ, ਫਿਰ ਦੱਸੂਗੇ ਫੋਨ ਕਰਕੇ, ਫਿਰ ਦੇਖ ਲਵਾਂਗੇ ਬਣਾਉਣੀਆਂ ਕਿ ਨਹੀਂ ਬਣਾਉਣੀਆਂ।
ਅੱਛਾ।
ਬਾਕੀ ਬਾਅਦ ਚ ਦੇਖਦੇ ਆ, ਹੁਣ ਪਹਿਲਾਂ ਆਪਾਂ ਫਟਾਫਟ ਕੰਮ ਕਰ ਲਈਏ। ਹਾਂਜੀ, ਆਪਾਂ ਆਏ ਸੀਗੇ ਆਪਣੇ ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਚ ਪਿੰਡ ਦੇ, ਤੇ ਜਿਹੜਾ ਮੈਂ ਤੁਹਾਨੂੰ ਪੁੱਛਿਆ ਹੈਗਾ ਨਾ ਵੀ ਇਹ ਵੋਟਾਂ ਕਾਹਦੀਆਂ ਬਣਦੀਆਂ ਆ, ਤੇ ਆਪਣੀਆਂ ਅਸੀਂ ਵੀ ਵੋਟਾਂ ਬਣਾ ਲਈਆਂ ਆ। ਤੇ ਇਹ ਵੋਟਾਂ ਸਿਰਫ ਉਹਨਾਂ ਦੀਆਂ ਬਣਦੀਆਂ ਆ ਜਿਨ੍ਹਾਂ ਦੇ ਨਾਂ ਪਿੱਛੇ ਸਿੰਘ ਤੇ ਕੌਰ ਲੱਗਦਾ ਆ। ਤੇ ਇਹ ਜਿਹੜੀਆਂ ਵੋਟਾਂ ਹੈਗੀਆਂ ਆ, ਇਹ ਉਸ SGPC ਦੇ ਪ੍ਰਧਾਨ ਦੀਆਂ ਆ, ਵੀ ਜੇ ਅਸੀਂ ਆਪਣਾ ਕੋਈ ਆਗੂ ਚੁਣਨਾ ਹੋਇਆ, ਕੋਈ ਪ੍ਰਧਾਨ ਚੁਣਨਾ ਹੋਇਆ, ਤੇ ਤੁਸੀਂ ਮਤਲਬ ਕਿ ਉਹ ਜਿਹੜਾ ਸਿੱਖਾਂ ਦੀਆਂ ਵੋਟਾਂ ਬਣਦੀਆਂ ਤੇ ਤੁਸੀਂ ਉਹ ਚੁਣ ਸਕਦੇ ਆ। ਠੀਕ ਆ ਜੀ। ਤੇ ਜਿੰਨੇ ਵੀ ਜਿਨ੍ਹਾਂ ਦੇ ਵੀ ਪਿੰਡਾਂ ਦੇ ਵਿੱਚ ਇਹ ਸਕੀਮ ਚੱਲਦੀ ਆ, ਵੋਟਾਂ ਚੱਲਦੀਆਂ ਆ, ਉਹ ਸਾਰੇ ਜਾਣੇ ਬਣਾਉਣ। ਤੇ ਆਪਾਂ ਤਾਂ ਬਣਾ ਲਈਆਂ ਆ, ਤੇ ਬਾਕੀ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹ ਆਈ ਆ ਸਕੀਮ ਦੇ ਵੀ ਸਾਰੇ ਜਾਣੇ ਜ਼ਰੂਰ ਵੋਟਾਂ ਬਣਾਇਓ ਆਪਣੀਆਂ। ਠੀਕ ਆ ਜੀ, ਤਾਂ ਜੋ ਆਪਣਾ ਇੱਕ ਆਪਾਂ ਵਧੀਆ ਪ੍ਰਧਾਨ ਚੁਣ, ਸਿੰਘ ਤੇ ਕੌਰ, ਹਾਂਜੀ, ਆਪਣੇ ਵਧੀਆ ਪ੍ਰਧਾਨ ਅਸੀਂ ਚੁਣ ਸਕਦੇ ਆ ਜਿਹੜੇ ਆਪਣੀ ਕੌਮ ਦਾ ਵਧੀਆ ਆਗੂ ਹੋਵੇ ਨਾ, ਵਧੀਆ ਉਹਦੀ ਅਗਵਾਈ ਕਰ ਸਕੇ। ਠੀਕ ਆ ਜੀ, ਤੇ ਲਓ ਸਾਰੇ ਜਾਣੇ ਇਸ ਚੀਜ਼ ਦਾ ਧਿਆਨ ਰੱਖਿਓ। ਤੇ ਅੱਜ ਮੈਨੂੰ ਇੱਥੇ ਆ ਕੇ ਪਤਾ ਲੱਗਾ। ਚੱਲੀਏ ਹੁਣ ਘਰ ਨੂੰ। ਤੇ ਨਾਲ ਆਧਾਰ ਕਾਰਡ ਦੀ ਫੋਟੋ ਲੱਗਣੀ, ਸੱਚ ਫੋਟੋ ਕਾਪੀ ਲੱਗਣੀ ਆ, ਆਪਾਂ ਇਹ ਲੈ ਆਏ, ਹੁਣ ਆਪਾਂ ਫੋਟੋ ਕਾਪੀਆਂ ਨਾਲ ਹੀ ਕਰਾ ਕੇ ਦੇ ਦਈਏ। ਠੀਕ ਆ। ਲਓ ਜੀ, ਇੱਧਰ ਆਪਾਂ ਆਏ ਸੀਗੇ ਹੁਸ਼ਿਆਰਪੁਰ ਤੇ ਇੱਥੇ ਕਿਹੜਾ ਕਾਰਨੀਵਲ ਹੋ ਰਿਹਾ ਆ ਸਿੰਗਾਪੁਰ ਦਾ। ਆਹ ਉਹਦੇ ਜਹਾਜ਼ ਬਣ ਰਿਹਾ ਆ, ਤਿਆਰੀਆਂ ਚੱਲਦੀਆਂ ਇਹਦੀਆਂ ਕਾਰਨੀਵਲ ਦੀਆਂ। ਹਲੇ ਉਹਦੇ ਜਹਾਜ਼ ਬਣਦਾ, ਆਵਾਂਗੇ ਆਪਾਂ ਇੱਥੇ ਘੁੰਮਣ ਰਾਤ ਨੂੰ ਤੇ ਦੇਖ ਕੇ ਜਾਵਾਂਗੇ। ਝੂਲੇ ਝਾਲੇ ਸਭ ਲੱਗਦੇ ਪਏ ਆ ਹਨਾ। ਹਾਂ, ਜਹਾਜ਼ ਵੀ ਉਦਾਂ ਤਾਂ ਪਤਾ ਨਹੀਂ ਜਹਾਜ਼ੇ ਕਦੋਂ ਚੜਨਾ। ਚਲੋ ਇਹ ਵਾਲੇ ਜਹਾਜ਼ 'ਚ ਝੂਟੇ ਲੈ ਲਾਂਗੇ। ਉਹ ਭਰਾਵਾ ਪਰੇ ਹੋ ਜਾ, ਦੇਖੀ ਕਿਤੇ ਮੋਹਰੇ ਕਿੱਦਾਂ ਖੜਾ। ਤਿਆਰੀਆਂ ਚੱਲਦੀਆਂ ਕਾਰਨੀਵਲ ਦੀਆਂ, ਸਿੰਗਾਪੁਰ ਦਾ ਲੱਗਣ ਲੱਗਾ, ਇੱਥੇ ਤਿਆਰੀਆਂ ਹੁੰਦੀਆਂ। ਬਾਕੀ ਦੇਖਦੇ ਆ ਕਦੋਂ ਨੂੰ ਆ ਹੁੰਦਾ ਆ।
ਤੇ ਚਲੀਏ ਘਰਾਂ ਨੂੰ, ਸ਼ਾਮ ਦੇ ਵੱਜ ਗਏ 4, ਨਹੀਂ 4 ਨਹੀਂ, ਜ਼ਿਆਦਾ ਹੀ ਟਾਈਮ ਹੋ ਗਿਆ, 4:30 ਹੋ ਗਏ ਹੋਣੇ ਆ। ਤੇ ਨਰਾਤਿਆਂ ਦੀਆਂ ਵੀ ਤਿਆਰੀਆਂ ਚੱਲ ਰਹੀਆਂ, ਰੌਣਕਾਂ ਸ਼ੌਣਕਾਂ ਪੂਰੀਆਂ ਤੁਹਾਨੂੰ ਦਿਖਾਉਣੇ ਆ ਰਸਤੇ ਦੇ ਵਿੱਚ। ਅੱਜ ਆਪਾਂ ਆਏ ਹੋਏ ਸੀਗੇ ਹੁਸ਼ਿਆਰਪੁਰ ਤੇ ਸਭ ਤੋਂ ਪਹਿਲਾਂ ਲੈਣੀ ਸੀ ਸਿੰਮੀ ਦੀ ਦਵਾਈ। ਤੁਹਾਨੂੰ ਪਤਾ ਪਹਿਲੇ ਵਲੌਗ 'ਚ ਆਪਾਂ ਦੱਸਿਆ ਸੀ ਕਿ ਇਹਨੂੰ ਫੀਵਰ ਜਿਹਾ ਹੋ ਰਿਹਾ ਹੈ, ਇਨਫੈਕਸ਼ਨ ਜੀ ਥੋੜੀ ਜਿਹੀ ਹੋ ਰਹੀ ਆ। ਤੇ ਜਿੱਦਾਂ ਮੌਸਮ ਚੇਂਜ ਹੁੰਦੇ ਪਏ ਕਰਕੇ ਨਾ, ਕਦੀ ਗਰਮੀ ਹੋ ਜਾਂਦੀ, ਕਦੀ ਮੀਂਹ ਪੈ ਜਾਂਦਾ, ਉਹਦੇ ਕਰਕੇ ਨਾ ਥੋੜਾ ਬੱਚੇ ਬਿਮਾਰ ਹੋ ਰਹੇ, ਕਿਉਂਕਿ ਗਰਮੀ ਵੀ ਜਿਹੜੇ ਹੁੰਮ ਬਹੁਤ ਜ਼ਿਆਦਾ ਹੈਗਾ। ਤੇ ਪਹਿਲਾਂ ਆਪਾਂ ਲਈ ਇਹਦੀ ਦਵਾਈ ਸਿੰਮੀ ਦੀ, ਉਸ ਤੋਂ ਬਾਅਦ ਲਈ ਮੰਮੀ ਦੀ, ਤਾਂ ਹੁਣ ਢਿੱਲੋਂ ਸਾਹਿਬ ਇੱਧਰ ਗਏ ਆ ਥਿੰਦ ਹਸਪੀਟਲ। ਆਪਾਂ ਆਏ ਆ, ਉਹਨਾਂ ਦੇ ਡੈਡੀ ਜੀ ਦੇ ਡ੍ਰੌਪ ਲੈਣੇ ਸੀਗੇ, ਆਈ ਡ੍ਰੌਪ, ਤਾਂ ਉਹ ਲੈਣ ਲੱਗੇ ਆ। ਤੇ ਉਸ ਤੋਂ ਬਾਅਦ ਇਹਦੇ ਕੋਈ ਦਾਲ ਸਬਜ਼ੀ ਲੈ ਕੇ ਜਾਂਦੇ ਘਰ ਨੂੰ ਤੇ ਦੇਖਦੇ ਅੱਜ ਕੀ ਬਣਾਉਣਾ, ਕੋਈ ਪਤਾ ਨਹੀਂ ਹੈਗਾ। ਤੇ ਅੱਜ ਦਾ ਜਿਹੜਾ ਸਵਾਲ ਹੈ ਆਪਾਂ ਘਰ ਜਾ ਕੇ ਸ਼ੁਰੂ ਕਰਾਂਗੇ ਅੱਜ ਦਾ ਸਵਾਲ। ਜੇ ਆਪਾਂ ਨੂੰ ਕੋਈ ਮਿਲ ਗਿਆ ਤੇ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਅੱਜ ਦਾ ਸਵਾਲ ਕਿਹੜਾ ਆ। ਤੇ ਮੈਨੂੰ ਲੱਗਦਾ ਸ਼ਾਇਦ ਜੇ ਮੈਂ ਹੁਣ ਸਿੰਮੀ ਨੂੰ ਪੁੱਛਿਆ, ਇਹਨੂੰ ਪਤਾ ਹੀ ਹੋਣਾ ਆ। ਇਹਨਾਂ ਦੇ ਸ਼ਾਇਦ ਮੈਨੂੰ ਲੱਗਦਾ ਉਹ ਸਕੂਲੇ ਕਰਾਉਂਦੇ ਹੁੰਦੇ ਆ ਉਹ ਸਵਾਲ ਹੈ ਨਾ। ਬਾਕੀ ਦੇਖਦੇ ਨਹੀਂ, ਜੇ ਮੈਂ ਪੁੱਛ ਲਿਆ ਤੁਸੀਂ ਦੱਸ ਦੇਣਾ, ਮੇਰਾ ਸਵਾਲ ਖਰਾਬ ਹੋ ਜਾਣਾ।
ਪੁੱਛੋ, ਪੁੱਛੋ ਤੁਸੀਂ। ਨਹੀਂ, ਮੈਂ ਨਹੀਂ ਦੱਸੂਗੀ। ਇਹ ਮੈਂ ਦੱਸ ਦੂੰਗੀ, ਮੈਨੂੰ ਪਤਾ ਹੈ, ਪਰ ਮੈਂ ਦੱਸੂੰਗੀ ਨਹੀਂ।
ਹਾਂ ਠੀਕ ਆ, ਉਹਦਾ ਆਨਸਰ ਨਹੀਂ ਦੱਸਣਾ, ਠੀਕ ਆ, ਜੇ ਪਤਾ ਹੋਇਆ ਤਾਂ। ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਦੇ ਵਿੱਚ ਸਮੁੰਦਰ ਤਾਂ ਹੈਗੇ ਆ ਪਰ ਪਾਣੀ ਨਹੀਂ ਹੈਗਾ, ਠੀਕ ਆ। ਉੱਥੇ ਘਰ ਤਾਂ ਹੈਗੇ ਆ ਪਰ ਇੱਟਾਂ ਨਹੀਂ ਹੈਗੀਆਂ, ਤੇ ਸੜਕਾਂ ਤਾਂ ਹੈਗੀਆਂ ਪਰ ਉੱਥੇ ਗੱਡੀਆਂ ਨਹੀਂ ਹੈਗੀਆਂ। ਉਹ ਇਦਾਂ ਦੀ ਕਿਹੜੀ ਚੀਜ਼ ਆ?
ਇਹ ਸੁਣਿਆ ਆ, ਨਹੀਂ ਯਾਦ ਨਹੀਂ ਆਉਂਦਾ ਪਿਆ ਆ।
ਹੁਣ ਦੱਸਣਾ ਨਹੀਂ ਉਹ, ਠੀਕ ਆ। ਬਾਕੀ ਇੱਧਰ ਢਿੱਲੋਂ ਸਾਹਿਬ ਵੀ ਆਉਂਦੇ ਪਏ ਆ, ਇਹਨਾਂ ਨੂੰ ਪੁੱਛਦੇ ਆ, ਦੇਖਦੇ ਆ ਵੀ ਇਹਨਾਂ ਨੂੰ ਕਿੰਨਾ ਕੁ ਪਤਾ ਆ। ਖਾਸ ਕਰ ਇਹਨਾਂ ਦੇ ਸੌਖੇ ਸੌਖੇ ਸਵਾਲਾਂ ਦੇ ਜਵਾਬ ਦਿੰਦੇ ਹੁੰਦੇ ਆ, ਬਹੁਤਾ ਇਹਨਾਂ ਨੂੰ ਪਤਾ ਨਹੀਂ ਹੁੰਦਾ।
ਨਹੀਂ,
ਮਿਲ ਗਏ?
ਉਹ ਨਹੀਂ ਮਿਲਿਆ ਇੱਥੋਂ, ਉਹ ਹੈ ਨਹੀਂ, ਹੈ ਨਹੀਂ।
ਮਿਲਿਆ ਨਹੀਂ?
ਉਹ ਇਹਦਾ ਘੰਟੇ ਪੁੱਛਦੇ, ਕਹਿੰਦੇ ਉਹਦਾ ਇੱਕ ਅੱਧੇ ਵਾਰੀ ਹੁੰਦਾ।
ਠੀਕ ਆ, ਅੱਛਾ ਜੀ। ਚਲੋ ਹੁਣ ਉੱਥੋਂ ਸਬਜ਼ੀ ਵੀ ਲੈਣੀ ਤਾਂ ਨਾਲੇ ਤੁਹਾਨੂੰ ਅੱਜ ਦਾ ਸਵਾਲ ਵੀ ਪੁੱਛਦੇ ਆ। ਆਪਣਾ ਕੱਲ ਦਾ ਸਵਾਲ ਵੀ ਨਹੀਂ ਤੁਹਾਨੂੰ ਪੁੱਛ ਹੋਇਆ ਸੀਗਾ ਤੇ ਕਾਫੀ ਆਪਣੇ ਕਮੈਂਟਸ ਆਏ ਹੋਏ ਗਏ ਜਿਹੜੇ ਵਿੱਚੋਂ ਵਿੱਚੋਂ ਮੈਨੂੰ ਲੱਗਦਾ ਸੀ ਸਹੀ ਆ। ਬਾਕੀ ਆਪਾਂ ਉਹਨਾਂ ਦੇ ਐਂਡ ਦੇ ਵਿੱਚ ਨਾਮ ਮੈਂਸ਼ਨ ਕਰਾਂਗੇ ਜਿਨ੍ਹਾਂ ਨੇ ਕੱਲ ਦੇ ਸਵਾਲ ਦਾ ਸਹੀ ਜਵਾਬ ਦਿੱਤਾ ਹੈਗਾ, ਠੀਕ ਆ ਜੀ। ਤੇ ਬਣੇ ਰਹੋ ਵਲੌਗ ਦੇ ਨਾਲ। ਦੇਖੋ ਵੀ ਲਓ ਜੀ, ਨਰਾਤੇ ਜਿਹੜੇ ਸ਼ੁਰੂ ਹੋ ਗਏ ਆ ਤੇ ਉਹਦੇ ਸਾਡੇ ਇੱਧਰ ਹੁਸ਼ਿਆਰਪੁਰ ਸਾਈਡ ਲੰਗਰ ਲੱਗਣੇ ਵੀ ਸ਼ੁਰੂ ਹੋ ਗਏ ਆ। ਤਾਂ ਅੱਗੇ ਜਾ ਕੇ ਆਪਣੇ ਅੱਡੇ ਤੱਕ ਜਿਹੜੇ ਕਾਫੀ ਲੰਗਰ ਲੱਗੇ ਆ। ਬਾਕੀ ਹਲੇ ਵਿੱਚ ਵਿੱਚ ਤਿਆਰੀਆਂ ਵੀ ਚੱਲ ਰਹੀਆਂ ਲੰਗਰਾਂ ਦੀਆਂ। ਤੇ ਜਿਹੜੇ ਸਾਡੇ ਨਾ ਮੈਨੂੰ ਲੱਗਦਾ ਜਦੋਂ ਕਾ ਨਰਾਤਿਆਂ ਦਾ ਐਂਡ ਹੋਣ ਵਾਲਾ ਹੁੰਦਾ ਨਾ, ਕਿੰਨੇ ਹੁੰਦੇ, 9 ਨਰਾਤੇ ਹੁੰਦੇ ਨਾ ਸ਼ਾਇਦ, ਮੈਨੂੰ ਤਾਂ ਵੈਸੇ ਇੰਨਾ ਪਤਾ ਨਹੀਂ, ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸਿਓ ਵੀ 9 ਨਰਾਤੇ ਹੁੰਦੇ ਆ। ਤੇ ਉਹਦੇ ਜਿਹੜੇ 3-4 ਦਿਨ ਲਾਸਟ ਹੁੰਦੇ ਆ ਨਾ, ਇੰਨਾ ਜ਼ਿਆਦਾ ਇਸ ਰੋਡ ਤੇ ਤੁਹਾਨੂੰ ਇੰਨਾ ਜ਼ਿਆਦਾ ਰਸ਼ ਮਿਲੂਗਾ ਨਾ ਵੀ ਇੱਥੋਂ ਮੈਨੂੰ ਲੱਗਦਾ ਜਿਹੜਾ ਤੁਰ ਕੇ ਤੋਂ ਹੈ ਨਾ ਜਾਣ ਵਾਲਾ ਬੰਦਾ ਉਹ ਅੱਗੇ ਲੰਘ ਜਾਂਦਾ ਤੇ ਗੱਡੀਆਂ ਦਾ ਪੂਰਾ ਮੋਟਰਸਾਈਕਲਾਂ ਦਾ ਜਾਮ ਲੱਗਾ ਹੁੰਦਾ ਆ ਤੇ ਇੰਨਾ ਰਸ਼, ਇੰਨੀਆਂ ਰੌਣਕਾਂ ਹੁੰਦੀਆਂ ਆ। ਤੇ ਆਪਾਂ ਵੀ ਜਾਵਾਂਗੇ ਵਿੱਚ ਜੇ ਕਿਤੇ ਜਾ ਕੇ ਆਵਾਂਗੇ, ਸਾਰਾ ਤੁਹਾਨੂੰ ਦਿਖਾਲ ਕੇ ਲਿਆਵਾਂਗੇ। ਤਾਂ ਦੇਖੋ ਹੱਲੇ ਤਾਂ ਸਟਾਰਟਿੰਗ ਹੀ ਹੋਈ ਆ ਤੇ ਇਹ ਰੋਡ ਤੇ ਕਿਤੇ ਤੁਹਾਨੂੰ ਨਾ ਕੋਈ ਪੈਰ ਰੱਖਣ ਨੂੰ ਥਾਂ ਨਹੀਂ ਮਿਲਣੀ।
ਹਾਂਜੀ, ਆਪਾਂ ਢਿੱਲੋਂ ਸਾਹਿਬ ਨੂੰ ਗੱਡੀ 'ਚ ਤਾਂ ਸਵਾਲ ਜਿਹੜਾ ਆਪਣਾ ਹੈਗਾ ਉਹ ਨਹੀਂ ਪੁੱਛਿਆ, ਕਿਉਂਕਿ ਇਹਨਾਂ ਨੂੰ ਫੋਨ ਕਾਲਸ ਬਹੁਤ ਆ ਰਹੀਆਂ ਹੈਗੀਆਂ। ਤੇ ਹੁਣ ਆਪਾਂ ਆ ਗਏ ਘਰ ਤੇ ਆਪਣਾ ਜਿਹੜਾ ਸਵਾਲ ਹੈ ਇਹਨਾਂ ਨੂੰ ਪੁੱਛਦੇ ਆ। ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਵਲੌਗ 'ਚ ਦੱਸਿਆ ਕਿ ਆਪਾਂ ਰੋਜ਼ ਦਾ ਇੱਕ ਸਵਾਲ ਇਹਨਾਂ ਨੂੰ ਪੁੱਛਿਆ ਕਰਨਾ ਆ। ਬਾਕੀ ਜਿਹੜਾ ਕੋਈ ਸਾਨੂੰ ਮਿਲੀ ਗਿਆ, ਆਪਾਂ ਉਹਨਾਂ ਨੂੰ ਵੀ ਰਸਤੇ 'ਚ ਪੁੱਛ ਲਿਆ ਕਰਨਾ ਆ। ਬਟ ਅੱਜ ਸਾਨੂੰ ਕੋਈ ਨਹੀਂ ਮਿਲਿਆ, ਮੰਮੀ ਵਿਚਾਰਿਆਂ ਨੂੰ ਉੱਦਾਂ ਨਹੀਂ ਪਤਾ ਲੱਗਦਾ ਹਨਾ। ਤੇ ਅੱਜ ਆਪਾਂ ਸਵਾਲ ਇਹਨਾਂ ਨੂੰ ਪੁੱਛਦੇ ਆ, ਦੇਖਦੇ ਆ ਵੀ ਇਹਨਾਂ ਨੂੰ ਕਿੰਨਾ ਕੁ ਪਤਾ ਲੱਗਦਾ ਆ। ਸਵਾਲ ਸੁਣਿਓ ਮੇਰਾ ਹੈ, ਉਹ ਇਦਾਂ ਦੀ ਕਿਹੜੀ ਚੀਜ਼ ਆ, ਸੁਣ ਲਓ ਪਹਿਲਾਂ ਧਿਆਨ ਨਾਲ, ਉਹ ਇਦਾਂ ਦੀ ਕਿਹੜੀ ਚੀਜ਼ ਆ ਜਿਹਦੇ ਵਿੱਚ ਸਮੁੰਦਰ ਤਾਂ ਹੈਗੇ ਆ, ਪਾਣੀ ਨਹੀਂ ਹੈਗਾ? ਠੀਕ ਆ, ਪਹਿਲਾਂ ਸਵਾਲ ਸੁਣ ਲਿਓ, ਇਹ ਨਹੀਂ ਵੀ ਸਿੱਧਾ ਉਹਦਾ ਆਨਸਰ ਦੇ ਦੇਣਾ ਜੇ ਪਤਾ ਲੱਗ ਗਿਆ ਤਾਂ, ਹਨਾ। ਤੁਸੀਂ ਕਹਿਣਾ ਯੈਸ ਜਾਂ ਨੋ ਚ ਮੈਨੂੰ ਆਨਸਰ ਦੇ ਦਿਓ ਵੀ ਤੁਹਾਨੂੰ ਪਤਾ ਕਿ ਨਹੀਂ ਪਤਾ, ਕਿਉਂਕਿ ਅਸੀਂ ਆਪਣੀ YouTube family ਨੂੰ ਵੀ ਇਹ ਸਵਾਲ ਪੁੱਛਣਾ ਵੀ ਉਹ ਕਮੈਂਟ ਵਿੱਚ ਕੀ ਕਹਿੰਦੇ ਆ। ਉਹ ਇਦਾਂ ਦੀ ਕਿਹੜੀ ਚੀਜ਼ ਆ ਜਿੱਥੇ ਸਮੁੰਦਰ ਹੈਗੇ ਆ ਪਰ ਪਾਣੀ ਨਹੀਂ ਹੈਗਾ, ਜਿੱਥੇ ਘਰ ਤਾਂ ਹੈਗੇ ਆ ਇੱਟਾਂ ਨਹੀਂ ਹੈਗੀਆਂ, ਤੇ ਪਰ ਜਿੱਥੇ ਸੜਕਾਂ ਤਾਂ ਬਣੀਆਂ ਆ ਪਰ ਉੱਥੇ ਆਵਾਜਾਈ ਨਹੀਂ ਹੈਗੀ, ਗੱਡੀਆਂ ਨਹੀਂ ਹੈਗੀਆਂ, ਕੁਛ ਚੱਲਦਾ ਨਹੀਂ ਉੱਥੇ। 30 ਸੈਕਿੰਡ ਦਾ ਟਾਈਮ ਆ ਤੇ
ਉਹ ਕਾਹਦਾ ਸਮੁੰਦਰ ਕਾਹਦਾ ਹੋਇਆ ਫਿਰ?
ਦਿਮਾਗ ਦੜਾਓ, ਇਦਾਂ ਦੀ ਕੀ ਚੀਜ਼ ਆ?
ਲੈ,
ਲੈ ਕੀ
ਇੱਦਾਂ ਲੈ ਹੋਇਆ ਘਰ ਹੈ ਬੇਟਾ ਨਹੀਂ, ਇਹ ਕੀ ਗੱਲ?
ਕੁਛ ਉਧਰ ਤਾਂ ਫਟਾਫਟ ਜਵਾਬ ਦੇ ਦਿੱਤੇ ਮੇਰੇ ਦੋ ਸਵਾਲਾਂ ਦੇ, ਤੌਲੀਆ।
ਉਹ ਜਿਹੜੇ ਆਉਂਦੇ ਸੀ ਤਾਂ ਦੇ ਦਿੱਤੇ।
ਇਹਦਾ ਵੀ ਕੋਈ ਦਿਮਾਗ ਦਮੂਗ ਲਾਓ ਕਿਸੇ ਪਾਸੇ।
ਮੇਰੇ ਤਾਂ ਨਹੀਂ ਪਤਾ
ਨਹੀਂ ਪਤਾ, ਹਾਰ ਗਏ।
ਇਹ ਯਾਰ ਕੀ ਹੈ।
ਸੋਚ ਲਓ ਜੇ ਹੈਗਾ ਕੁਛ ਦਿਮਾਗ 'ਚ ਚੱਲਦਾ ਤਾਂ। ਨਹੀਂ ਚੱਲਦਾ ਦਿਮਾਗ, ਹੋ ਗਏ ਫੇਲ। ਫੇਰ ਆਪਣੀ YouTube family ਤੇ ਛੱਡ ਦਿੰਨੇ ਇਹ ਸਵਾਲ ਹੈ ਨਾ, ਉਹ ਦਊਗੇ ਆਨਸਰ।
ਯਾਰ ਇਹ ਨਹੀਂ ਪਤਾ।
ਨਹੀਂ ਪਤਾ, ਪੈ ਗਏ ਸੋਚਾਂ 'ਚ।
ਉਹ ਨਹੀਂ ਪਤਾ।
ਚਲੋ ਠੀਕ। ਲਓ ਜੀ, ਢਿੱਲੋਂ ਸਾਹਿਬ ਤਾਂ ਗਏ ਹਾਰ। ਪਹਿਲਾਂ ਇਹਨਾਂ ਨੂੰ ਮੈਂ ਦੋ ਸਵਾਲ ਪੁੱਛੇ ਸੀ, ਜਿਹਨਾਂ ਨੇ ਮੇਰਾ ਪਹਿਲਾ ਵਲੌਗ ਨਹੀਂ ਦੇਖਿਆ ਹੈ ਨਾ, ਉਹ ਸਾਰੇ ਜਣੇ ਪਲੀਜ਼ ਜਾ ਕੇ ਜ਼ਰੂਰ ਚੈੱਕ ਕਰਿਓ। ਤੇ ਇਹਨਾਂ ਨੇ ਕਿੱਦਾਂ ਫਟਾਫਟ ਉਹਦੇ ਆਨਸਰ ਦਿੱਤੇ ਸੀਗੇ, ਤੇ ਇਹ ਸਵਾਲ ਜਿਹੜਾ ਇਹਨਾਂ ਨੂੰ ਨਹੀਂ ਆਇਆ। ਤੇ ਹੁਣ ਆਪਣੀ ਇਹ YouTube family ਤੇ ਆਪਾਂ ਸਵਾਲ ਛੱਡ ਦਿੱਤਾ, ਤੇ ਸਾਰੇ ਜਣੇ ਕਮੈਂਟ ਕਰਕੇ ਇਹਦਾ ਆਨਸਰ ਜ਼ਰੂਰ ਦਿਓ, ਠੀਕ ਆ ਜੀ। ਤੇ ਜਿਹਨਾਂ ਨੇ ਆਪਣੇ ਪਿਛਲੇ ਸਵਾਲ ਦੇ ਜਵਾਬ ਸਹੀ ਦਿੱਤੇ ਸੀਗੇ, ਉਹਨਾਂ ਦੇ ਆਪਾਂ ਨਾਮ ਵੀ ਅੱਗੇ ਜਾ ਕੇ ਮੈਂਸ਼ਨ ਕੀਤੇ ਆ, ਤੇ ਵਲੌਗ ਐਂਡ ਤੱਕ ਪੂਰਾ ਦੇਖਿਓ। ਹਾਂਜੀ, ਹੁਣ ਆਪਾਂ ਗੱਲ ਕਰਾਂਗੇ 5 ਆਈਡੀਆ ਜਿਹੜੇ ਆਪਾਂ ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਕਿ ਇਦਾਂ ਦੇ ਕਿਹੜੇ 5 ਕੰਮ ਆ ਜਿਹੜੇ ਤੁਸੀਂ ਆਪਣੇ ਘਰ ਬੈਠੇ ਸਟਾਰਟ ਕਰ ਸਕਦੇ ਆ, ਠੀਕ ਆ ਜੀ। ਤੇ ਆਪਾਂ ਤੁਹਾਨੂੰ ਪਿਛਲੇ ਵਲੌਗ 'ਚ ਸਟਿਚਿੰਗ ਬਾਰੇ ਦੱਸਿਆ ਹੈਗਾ ਕਿ ਤੁਸੀਂ ਘਰ ਬੈਠੇ ਸਟਿਚਿੰਗ ਕਰ ਸਕਦੇ ਆ, ਹਨਾ, ਵੀ ਕਿਵੇਂ ਤੁਹਾਨੂੰ ਮੈਂ ਉਹ ਆਈਡੀਆ ਦਿੱਤਾ ਸੀ ਵੀ ਕਿਵੇਂ ਸਟਾਰਟ ਕਰ ਸਕਦੇ ਤੁਸੀਂ ਸਟਿਚਿੰਗ ਦਾ ਕੰਮ। ਤੇ ਹੁਣ ਆਪਾਂ ਗੱਲ ਕਰਾਂਗੇ ਕੁਕਿੰਗ ਦਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਕੁਕਿੰਗ ਦੇ ਵਿੱਚ ਸ਼ੌਂਕ ਆ, ਕੁਕਿੰਗ ਦਾ ਸ਼ੌਂਕ ਰੱਖਦੇ ਆ ਨਾ, ਤੇ ਉਹ ਆਪਣਾ ਕੁਕਿੰਗ ਤੋਂ ਬਹੁਤ ਵਧੀਆ ਕੰਮ ਸਟਾਰਟ ਕਰ ਸਕਦੇ ਆ। ਜਿਵੇਂ ਕਿ ਆਪਣੇ ਜਿੱਦਾਂ ਹੁਣ ਲਾ ਲਓ ਕਿ ਪਿੰਡਾਂ ਦੇ ਨੇੜੇ ਤੇੜੇ ਜਿਹਨਾਂ ਨੂੰ ਸ਼ਹਿਰ ਦੂਰ ਪੈਂਦਾ ਆ, ਤੇ ਉਹ ਬੇਕਿੰਗ ਦਾ ਕੰਮ ਕਰ ਸਕਦੇ ਆ, ਜਿਵੇਂ ਕਿ ਕੇਕ ਬਣਾਉਣਾ, ਹਨਾ।
ਉਹ ਕੇਕ ਬਣਾ ਕੇ ਸੇਲ ਕਰ ਸਕਦੇ ਆ। ਪਰ ਇਹ ਕੰਮ ਤੁਸੀਂ ਚਲਾਉਣਾ ਕਿੱਦਾਂ ਆ, ਉਹ ਤੁਹਾਡੇ ਤੇ ਡਿਪੈਂਡ ਕਰਦਾ। ਦੇਖੋ, ਕੋਈ ਵੀ ਕੰਮ ਆ, ਪਹਿਲਾਂ ਉਹਦੀ ਮਾਰਕੀਟਿੰਗ ਕਰਨੀ ਪੈਂਦੀ ਆ। ਜਿਵੇਂ ਕਿ ਮੈਂ ਪੰਜਾਬੀ ਭਾਸ਼ਾ 'ਚ ਸਿੱਧੇ ਸਰਲ ਦੱਸਾਂ ਕਿ ਤੁਹਾਨੂੰ ਉਹ ਚੀਜ਼ ਦੀ ਮਸ਼ਹੂਰੀ ਕਰਨੀ ਪੈਂਦੀ ਆ ਤੇ ਤੁਹਾਡਾ ਕੰਮ ਵੀ ਵਧੀਆ ਹੋਣਾ ਚਾਹੀਦਾ ਆ, ਤੇ ਜਿਵੇਂ ਕਿ ਲੋਕ ਜਦੋਂ ਦੇਖ ਕੇ ਤੁਹਾਡੇ ਕੋਲ ਆਉਣ ਤੇ ਉਹ ਚੀਜ਼ ਪਰਚੇਸ ਕਰਨ, ਠੀਕ ਆ ਜੀ। ਤੇ ਹੁਣ ਇਹਦੇ ਲਈ ਤੁਸੀਂ ਕੀ ਕਰਨਾ ਆ, ਜਿਵੇਂ ਕਿ ਹੁਣ ਤੁਸੀਂ ਦੇਖੋ ਇੱਕ ਆਪਣੇ ਤੋਂ ਕੋਲ ਸੋਸ਼ਲ ਮੀਡੀਆ ਹੈ ਨਾ ਹੈਗਾ ਆ, ਤੇ ਤੁਸੀਂ ਇਹ ਤੋਂ ਇੱਕ ਵਧੀਆ ਐਡ ਕਰ ਸਕਦੇ ਆ, ਆਪਣੇ ਕੰਮ ਦੀ ਪ੍ਰਮੋਸ਼ਨ ਕਰ ਸਕਦੇ ਆ। ਤੇ ਤੁਸੀਂ ਇੱਕ ਇੰਸਟਾ 'ਤੇ ਆਪਣੀ ਸਪੈਸ਼ਲ ਅਲੱਗ ਆਈਡੀ ਬਣਾ ਕੇ ਉਸ ਚੀਜ਼ ਬਾਰੇ, ਉਸ ਕੰਮ ਬਾਰੇ, ਤੇ ਤੁਸੀਂ ਬਿਨਾਂ ਫੇਸ ਦਿਖਾਏ ਉਹਦੀਆਂ, ਜਿਵੇਂ ਕਿ ਮੰਨ ਲਓ ਤੁਸੀਂ ਕੇਕ ਦਾ ਕੰਮ ਕਰਦੇ ਆ ਹੈ ਨਾ, ਘਰ ਤੋਂ ਤੁਸੀਂ ਕੇਕ ਆਪਣਾ ਜਿਹੜਾ ਬਣਾ ਕੇ ਤੁਹਾਨੂੰ ਔਡਰ ਆਉਂਦੇ, ਤੁਸੀਂ ਸੇਲ ਕਰਨਾ ਆ, ਤੇ ਉਹ ਤੁਸੀਂ ਕੇਕ ਦੀਆਂ ਪਿਕਸ ਵੀਡੀਓ ਬਣਾ ਕੇ ਤੁਸੀਂ ਸੋਸ਼ਲ ਮੀਡੀਆ 'ਤੇ ਪਾਉਣੀਆਂ ਆ, ਤੇ ਜਿਵੇਂ ਕਿ ਉਹ ਲੋਕ ਤੁਹਾਡੇ ਕੋਲ ਦੇਖ ਕੇ ਆਉਣ। ਤੁਹਾਨੂੰ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਇੱਦਾਂ ਦੀ ਚੀਜ਼ ਆ ਕਿ ਉਹ ਦਿਨੋਂ ਰਾਤੋਂ ਰਾਤ ਹੈ ਨਾ ਤੁਹਾਡੀ ਕਿਸਮਤ ਪਲਟਾ ਸਕਦਾ ਆ। ਜਦੋਂ ਕੋਈ ਚੀਜ਼ ਵਾਇਰਲ ਹੁੰਦੀ ਆ ਤੇ ਉਹ ਕਿਸਮਤ ਪਲਟ ਜਾਂਦੀ ਇੱਕ ਹਿਸਾਬ ਦੀ। ਤੇ ਤੁਸੀਂ ਆਪਣੀ ਇਹ ਹੈ ਨਾ ਜ਼ਰੂਰ ਟਰਾਈ ਕਰਕੇ ਦੇਖਿਓ, ਜਿਨ੍ਹਾਂ ਨੂੰ ਇਸ ਕੰਮ ਬਾਰੇ ਸ਼ੌਂਕ ਆ, ਕੇਕ ਬਣਾ ਕੇ ਤੇ ਆਪਣੇ ਪਿੰਡਾਂ ਦੇ ਵਿੱਚ ਉਹ ਲਾਗੇ ਛਾਗੇ ਜਾਂ ਜਿਨ੍ਹਾਂ ਨੂੰ ਉਹ ਦੁਕਾਨਾਂ ਦੂਰ ਪੈਂਦੀਆਂ ਆ, ਤੇ ਉਹ ਸੇਲ ਕਰ ਸਕਦੇ ਆ ਤੇ ਇੱਕ ਵਧੀਆ ਆਪਣੀ ਅਰਨਿੰਗ ਜਰਨੀ ਸਟਾਰਟ ਕਰ ਸਕਦੇ ਆ, ਠੀਕ ਆ ਜੀ। ਬਹੁਤ ਭੈਣਾਂ ਨੇ ਇਹ ਕੰਮ ਸਟਾਰਟ ਕੀਤੇ ਹੋਏ ਆ ਆਪਣੇ ਘਰ ਤੋਂ, ਜਿਵੇਂ ਕਿ ਉਹ ਕੇਕ ਬਣਾ ਕੇ ਔਡਰ 'ਤੇ ਉਹ ਤਿਆਰ ਕਰਕੇ ਦਿੰਦੀਆਂ ਨੇ। ਤੇ ਬਹੁਤ ਭੈਣਾਂ ਇੱਦਾਂ ਦੀਆਂ ਵੀ ਜਿਨ੍ਹਾਂ ਨੇ ਟਿਫਨ ਸਰਵਿਸ ਕੀਤੀ ਹੋਈ ਹੈ ਸਟਾਰਟ, ਕਿ ਉਹਨਾਂ ਨੇ ਟਿਫਨ ਸਰਵਿਸ ਕਰਨੇ ਆ ਵੀ ਟਿਫਨ ਤਿਆਰ ਕਰਕੇ, ਤੇ ਜਾਂ ਤਾਂ ਕੋਈ ਆਪ ਲੈ ਜਾਂਦਾ ਆ, ਜਿਹਨਾਂ ਤੋਂ ਚਲੋ ਟਾਈਮ ਹੁੰਦਾ ਹੈ ਉਹ ਆਪ ਹੀ ਉੱਥੋਂ ਆ ਕੇ ਆਪਣਾ ਟਿਫਨ ਲੈ ਜਾਂਦੇ ਆ। ਇਹ ਕੰਮ ਦੇ ਵਿੱਚ ਵੀ ਕਾਫੀ ਅੱਜ ਕੱਲ੍ਹ ਪੈਸਾ ਆ ਤੇ ਬਹੁਤ ਮੇਰੀਆਂ ਭੈਣਾਂ ਇਹ ਕੰਮ ਸਟਾਰਟ ਕਰ ਚੁੱਕੀਆਂ ਆ। ਹਾਂਜੀ, ਤੇ ਹੁਣ ਆਪਾਂ ਗੱਲ ਕਰਾਂਗੇ ਤੀਜੇ ਕੰਮ ਬਾਰੇ। ਤੀਜਾ ਕੰਮ ਹੈਗਾ ਬਿਊਟੀਸ਼ਨ ਦਾ, ਜਿਹਦੇ ਵਿੱਚ ਆਪਣੀਆਂ ਭੈਣਾਂ ਜਿਹੜੀਆਂ ਆ ਉਹ ਮੇਕਅਪ ਦਾ, ਹੇਅਰ ਸਟਾਈਲ ਦਾ ਤੇ ਮਹਿੰਦੀ ਦਾ ਕੰਮ ਜਿਹਨਾਂ ਨੂੰ ਆਉਂਦਾ ਹੈ ਉਹ ਕਰ ਸਕਦੀਆਂ ਆ। ਪਿੰਡਾਂ ਦੇ ਵਿੱਚ ਆਮ ਹੀ ਛੋਟੇ ਛੋਟੇ ਪਾਰਲਰ ਮੇਰੀਆਂ ਭੈਣਾਂ ਨੇ ਕਾਫੀ ਖੋਲ੍ਹੇ ਹੋਏ ਆ ਤੇ ਕਾਫੀ ਉਹਨਾਂ ਦਾ ਕੰਮ ਵਧੀਆ ਵੀ ਚੱਲ ਰਹੇ ਆ। ਤੇ ਪਰ ਜਿਹੜਾ ਮਹਿੰਦੀ ਦਾ ਕੰਮ ਆ, ਜਿਹੜੀਆਂ ਆਪਣੀਆਂ ਭੈਣਾਂ ਘਰ ਬੈਠੀਆਂ ਆ ਜਿਹੜਾ ਮਹਿੰਦੀ ਲਗਾ ਲੈਂਦੀਆਂ ਵਧੀਆ, ਤੇ ਉਹ ਜਿਵੇਂ ਕਿ ਹੁਣ ਅੱਗੇ ਨਰਾਤੇ ਚੱਲ ਰਹੇ ਆ ਤੇ ਵਿਆਹਾਂ ਦਾ ਸੀਜ਼ਨ ਵੀ ਆਉਣ ਵਾਲਾ ਆ, ਤੇ ਉਹ ਮੇਰੀਆਂ ਭੈਣਾਂ ਘਰ ਤੋਂ ਹੀ ਆਪਣਾ ਮਹਿੰਦੀ ਦਾ ਕੰਮ ਸਟਾਰਟ ਕਰ ਸਕਦੀਆਂ। ਉਹ ਕਿਸੇ ਵੀ ਪਾਰਲਰ ਵਾਲੀ ਕੋਲ ਜਾ ਕੇ ਆਪਣਾ ਕੰਟੈਕਟ ਨੰਬਰ ਉੱਥੇ ਦੇ ਕੇ ਆਉਣ ਵੀ ਜਦੋਂ ਵੀ ਮਹਿੰਦੀ ਲਗਾਉਣ ਦੀ ਕਿਤੇ ਲੋੜ ਪਈ ਤਾਂ ਉਹ ਜਾ ਕੇ ਉੱਥੇ ਮਹਿੰਦੀ ਲਗਾ ਸਕਦੀਆਂ। ਤੇ ਅੱਜ ਕੱਲ੍ਹ ਤਾਂ ਆਮ ਆਪਣੇ ਪਿੰਡਾਂ ਦੇ ਵਿੱਚ ਇਹ ਹੁੰਦਾ ਆ ਕਿ ਲੇਡੀਜ਼ ਜਿਹੜੀਆਂ ਉਹ ਆਪਣੇ ਘਰ ਹੀ ਮਹਿੰਦੀ ਲਗਵਾਉਣ ਆ ਜਾਂਦੀਆਂ, ਤੇ ਇਹਦੇ ਨਾਲ ਵੀ ਤੁਸੀਂ ਬਹੁਤ ਵਧੀਆ ਹੈ ਨਾ ਆਪਣੀ ਕਮਾਈ ਕਰ ਸਕਦੇ ਘਰ ਬੈਠੇ। ਤਾਂ ਇਹ ਵੀ ਮੇਰੀਆਂ ਭੈਣਾਂ ਲਈ ਬਹੁਤ ਵਧੀਆ ਇੱਕ ਸੋਰਸ ਆ ਮਹਿੰਦੀ ਦਾ, ਤੇ ਇਹਦਾ ਵੀ ਕਾਫੀ ਅੱਜ ਕੱਲ੍ਹ ਟ੍ਰੈਂਡ ਆ, ਠੀਕ ਆ ਜੀ। ਤੇ ਹੁਣ ਗੱਲ ਕਰਦੇ ਆ ਚੌਥੇ ਆਈਡੀਏ ਬਾਰੇ, ਜਿਹੜਾ ਮੇਰੀਆਂ ਭੈਣਾਂ ਨੂੰ ਜਿਹੜੀਆਂ ਵਿਚਾਰੀਆਂ ਨਹੀਂ ਜਿਨ੍ਹਾਂ ਨੂੰ ਕੁਛ ਵੀ ਆਉਂਦਾ ਹੈਗਾ, ਜਿਹੜੀਆਂ ਮੇਰੇ ਵਾਂਗੂ ਬਿਲਕੁਲ ਫ੍ਰੀ ਆ, ਘਰ ਦੇ ਕੰਮਾਂ 'ਚ ਹੀ ਬਿਜ਼ੀ ਆ, ਤੇ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਘਰ ਬੈਠ ਕੇ ਕੋਈ ਕੰਮ ਕਰੀਏ ਹੈ ਨਾ, ਤੇ ਉਹਨਾਂ ਲਈ ਇਹ ਇੱਕ ਵਧੀਆ ਸੋਰਸ ਆ ਵੀ ਜਿੱਦਾਂ ਕੋਈ ਅੱਜ ਕੱਲ੍ਹ ਫੈਕਟਰੀਆਂ ਦੇ ਵਿੱਚ ਕੋਈ ਵੀ ਪ੍ਰੋਡਕਟ ਤਿਆਰ ਹੁੰਦਾ ਹੈ ਨਾ, ਤੇ ਉਹ ਤੁਸੀਂ ਘਰ ਲਿਆ ਕੇ ਉਹਦੀ ਪੈਕਿੰਗ ਕਰ ਸਕਦੇ ਆ। ਇਹ ਪੈਕਿੰਗ ਦਾ ਜਿਹੜਾ ਕੰਮ ਆ ਇਹ ਘਰ ਦੇ ਵਿੱਚ ਤੁਸੀਂ ਕਰ ਸਕਦੇ ਬਿਲਕੁਲ।
ਤੇ ਇਹਦੇ ਵਿੱਚ ਤੁਸੀਂ ਕੀ ਕਰਨਾ ਕਿ ਤੁਸੀਂ ਕਿਸੇ ਫੈਕਟਰੀ ਦੇ ਨਾਲ ਜਾ ਕੇ ਉੱਥੇ ਗੱਲ ਕਰਕੇ ਆਉਣੀ ਆ ਤੇ ਤੁਸੀਂ ਉੱਥੋਂ ਜੋ ਵੀ ਉੱਥੇ ਪ੍ਰੋਡਕਟ ਤਿਆਰ ਹੁੰਦਾ, ਜਿਵੇਂ ਕਿ ਹੋ ਗਿਆ ਅਗਰਬੱਤੀਆਂ, ਸਕੂਲਾਂ ਦੀਆਂ ਅੱਜ ਕੱਲ੍ਹ ਟੋਪੀਆਂ ਸਰਦੀਆਂ ਵਾਲੀਆਂ ਉਹ ਰੈਡੀ ਹੋ ਰਹੀਆਂ ਆ, ਜਾਂ ਹੋ ਗਏ ਫੁੱਟਬਾਲ ਸਟਿਚ ਹੁੰਦੇ ਆ ਤੇ ਜਾਂ ਹੋ ਗਿਆ ਮੋਮਬੱਤੀਆਂ, ਹੈ ਨਾ, ਇੱਦਾਂ ਦੇ ਕਾਫੀ ਛੋਟੇ ਛੋਟੇ ਕੰਮ ਹੁੰਦੇ ਆ ਜਿਹੜੇ ਤੁਸੀਂ ਆਪਣੇ ਘਰ ਲਿਆ ਕੇ ਉਹਨਾਂ ਨੂੰ ਪੈਕਿੰਗ ਕਰ ਸਕਦੇ ਆ। ਤੇ ਇੱਕ ਨਾ ਮੈਂ ਆਪਣੀ ਭੈਣ ਦੀ YouTube 'ਤੇ ਉਹਨਾਂ ਦੀ ਵੀਡੀਓ ਦੇਖੀ ਸੀ, ਉਹ ਭੈਣ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਉਹਨਾਂ ਨੇ ਫੈਕਟਰੀ ਦੇ ਵਿੱਚੋਂ ਜਿਹੜੀਆਂ ਸਰਦੀਆਂ ਵਾਲੀਆਂ ਟੋਪੀਆਂ ਆ, ਉਹ ਸਰਦੀਆਂ ਵਾਲੀਆਂ ਟੋਪੀਆਂ ਲਿਆ ਕੇ ਉਹ ਪੁੱਠੀਆਂ ਜਿੱਦਾਂ ਹੁੰਦੀਆਂ ਤੇ ਉਹਨਾਂ ਨੂੰ ਸਿੱਧੀਆਂ ਕਰਕੇ ਤੇ ਉਹਨਾਂ ਨੇ ਉਹਦੇ 6-6 ਸੈੱਟ ਬਣਾ ਕੇ ਤੇ ਉਹ ਉਹਨਾਂ ਨੇ ਫੈਕਟਰੀ ਦੇ ਵਿੱਚ ਉਹਨਾਂ ਨੂੰ ਦੇਣੀਆਂ ਹੁੰਦੀਆਂ ਆ। ਤੇ ਇਹ ਵੀ ਮੇਰੀਆਂ ਭੈਣਾਂ ਘਰ ਬੈਠਿਆਂ ਲਈ ਬਹੁਤ ਵਧੀਆ ਤੇ ਘਰ ਬੈਠੀਆਂ ਵਧੀਆ ਆਪਣੀ ਅਰਨਿੰਗ ਜਰਨੀ ਸਟਾਰਟ ਕਰ ਸਕਦੀਆਂ, ਠੀਕ ਆ ਜੀ। ਤੇ ਹੁਣ ਗੱਲ ਆ ਗਈ ਪੰਜਵੇਂ ਨੰਬਰ ਤੇ, ਠੀਕ ਆ ਜੀ। ਪੰਜਵੇਂ ਨੰਬਰ ਤੇ ਕਿਹੜਾ ਕੰਮ ਹੈ ਜਿਹੜਾ ਤੁਸੀਂ ਘਰ ਬਹਿ ਕੇ ਕਰ ਸਕਦੇ ਆ, ਤੇ ਉਹ ਹੈਗਾ YouTube। ਤੁਸੀਂ ਮੇਰੇ ਵਾਂਗੂ ਘਰ ਬੈਠ ਕੇ YouTube ਤੇ ਜੇਕਰ ਤੁਸੀਂ ਵੀਡੀਓ ਬਣਾਉਣ ਦਾ ਸ਼ੌਂਕ ਰੱਖਦੇ ਆ ਤੇ ਤੁਸੀਂ YouTube ਤੇ ਜ਼ਰੂਰ ਆਵੋ, ਕਿਉਂਕਿ YouTube ਇੱਕ ਇੱਦਾਂ ਦਾ ਖਜ਼ਾਨਾ ਆ ਨਾ, ਇਹਦੇ ਤੇ ਜਿੰਨੀ ਤੁਸੀਂ ਮਿਹਨਤ ਕਰੋਗੇ ਤੇ ਉਨਾ ਹੀ ਫਲ ਪਾਉਂਗੇ। ਤੇ ਜੇਕਰ ਤੁਸੀਂ ਇਹਦੀ ਹੋਰ ਜਾਣਕਾਰੀ ਚਾਹੁੰਦੇ ਆ ਨਾ ਵੀ YouTube ਬਾਰੇ ਸਾਨੂੰ ਹੋਰ ਦੱਸੋ, ਇਹਦੇ ਤੋਂ ਕੋਈ ਹੋਰ ਤੁਸੀਂ ਨੌਲੇਜ ਲੈਣਾ ਚਾਹੁੰਦੇ ਆ, ਤੇ ਪਲੀਜ਼ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਹਾਂਜੀ ਤੁਸੀਂ ਇਸ ਬਾਰੇ ਵੀਡੀਓ ਬਣਾਓ, ਤੇ ਮੈਂ ਪੂਰੀ ਪ੍ਰੋਪਰ ਉਹਦੀ ਜਾਣਕਾਰੀ ਦੇ ਵਿੱਚ YouTube ਵਾਲੀ ਵੀਡੀਓ ਬਣਾਉਂਗੀ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿਵੇਂ ਤੁਸੀਂ ਆਪਣੀ ਜਿਹੜੀ ਅਰਨਿੰਗ ਜਰਨੀ ਹੈ YouTube ਤੋਂ ਸਟਾਰਟ ਕਰ ਸਕਦੇ ਆ ਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ ਦਾ ਧਿਆਨ ਰੱਖਣਾ ਪੈਣਾ ਤੇ ਤੁਹਾਡੇ ਕੰਟੈਂਟ ਜਿਹੜੇ ਸਭ ਤੋਂ ਵਧੀਆ ਹੋਣੇ ਚਾਹੀਦੇ ਕਿ ਤਾਂ ਜੋ ਲੋਕ ਤੁਹਾਨੂੰ ਵੱਧ ਤੋਂ ਵੱਧ ਦੇਖਣ, ਠੀਕ ਆ ਜੀ। ਤਾਂ ਇਹਦੇ ਤੇ ਵੀ ਕਾਫੀ ਅੱਜ ਕੱਲ੍ਹ ਪੈਸਾ ਤੇ ਹਰ ਕੋਈ ਆਪਣੀ ਕਿਸਮਤ ਅਜਮਾ ਰਿਹਾ ਹੈ ਤੇ ਤੁਸੀਂ ਵੀ ਸਾਰੇ ਜਣੇ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮੇਰੇ ਭੈਣ ਭਰਾਵਾਂ ਨੇ ਆਪਣੇ ਪਿਛਲੇ vlog 'ਚ ਆਪਾਂ ਸਵਾਲ ਪੁੱਛਿਆ ਸੀਗਾ ਵੀ ਉਹ ਇੱਦਾਂ ਦੀ ਕਿਹੜੀ ਚੀਜ਼ ਆ ਜਿਹੜੀ ਆਪਾਂ ਲਿਆਈ ਦੀ ਤਾਂ ਖਾਣ ਵਾਸਤੇ ਆ ਪਰ ਆਪਾਂ ਉਹਨੂੰ ਖਾਂਦੇ ਨਹੀਂ। ਤੇ ਕਾਫੀ ਮੇਰੇ ਭੈਣ ਭਰਾਵਾਂ ਦੇ ਜਿਹੜੇ ਕਮੈਂਟ ਸੀਗੇ ਉਹਨਾਂ ਨੇ ਸਹੀ ਜਵਾਬ ਦਿੱਤੇ ਆ ਤੇ ਕਾਫੀ ਇੱਦਾਂ ਦੇ ਜਿਨ੍ਹਾਂ ਨੇ ਕਿਹਾ ਹੈਗਾ ਨਿੰਬੂ ਆ ਜਾਂ ਮੈਡੀਸਨ ਆ ਜਾਂ ਕੁਛ ਵੀ ਹੋਰ ਪੱਤੀ ਆ, ਉਹ ਇੱਦਾਂ ਦਾ ਕੁਛ ਨਹੀਂ ਹੈਗਾ। ਤੇ ਆਪਾਂ ਉਹਨਾਂ ਦੇ ਨਾਮ ਮੈਂਸ਼ਨ ਕਰ ਦਈਏ ਜਿਨ੍ਹਾਂ ਨੇ ਆਪਣੇ ਸਵਾਲਾਂ ਦੇ ਜਵਾਬ ਸਹੀ ਦਿੱਤੇ ਸੀਗੇ। ਤੇ ਇਹਦਾ ਮੈਂ ਪਹਿਲਾਂ ਤੁਹਾਨੂੰ ਜਵਾਬ ਦੱਸ ਦੇਵਾਂ ਵੀ ਇਹਦਾ ਜਵਾਬ ਕੀ ਸੀ। ਇਹਦਾ ਜਵਾਬ ਹੈਗਾ ਚਮਚਾ, ਕੌਲੀ, ਗਲਾਸ, ਜਾਣੀ ਕਿ ਬਰਤਨ, ਹੈ ਨਾ। ਇਹ ਦੇਖੋ ਆਪਣੇ ਖਾਣੇ ਵਾਸਤੇ ਕੰਮ ਆਉਂਦੇ ਆ, ਬਟ ਆਪਾਂ ਇਹਨਾਂ ਨੂੰ ਖਾ ਨਹੀਂ ਸਕਦੇ ਹੈਗੇ। ਤੇ ਜਿਨ੍ਹਾਂ ਨੇ ਜਵਾਬ ਸਹੀ ਦਿੱਤੇ ਉਹਨਾਂ ਦੇ ਨਾਮ ਮੈਂ ਕਾਪੀ ਤੇ ਲਿਖੇ ਹੋਏ 10 ਨਾਮ ਆ ਜੀ, ਤੇ ਉਹ ਸਾਰੇ ਜਾਣੇ ਜ਼ਰੂਰ ਸੁਣਿਓ। ਪਹਿਲੇ ਨੰਬਰ ਤੇ ਹੈਗਾ ਰਾਜ ਹੈਰ, ਦੂਜੇ ਨੰਬਰ ਤੇ ਯੁਵਰਾਜ ਸਿੰਘ, ਤੀਜੇ ਨੰਬਰ ਤੇ ਸਰਬਜੀਤ ਕੌਰ, ਚੌਥੇ ਨੰਬਰ ਤੇ ਰੰਦੇ ਆਰਟਸ, ਪੰਜਵੇਂ ਨੰਬਰ ਤੇ ਰਜਨੀ ਬਾਲਾ, ਜਸਵੀਰ ਕੌਰ, ਰਮਨਪ੍ਰੀਤ ਕੌਰ ਤੇ ਇੱਕ ਆਪਣੀ ਭੈਣ ਹੈਗੀ ਜੈਡ ਮੀਨਾਕਸ਼, ਜੋ ਕਿ ਮੈਨੂੰ ਲੱਗਦਾ ਉਹ ਜੰਮੂ ਤੋਂ ਬਿਲੋਂਗ ਕਰਦੇ ਆ, ਉਹਨਾਂ ਨੇ ਕਮੈਂਟ ਕੀਤਾ ਸੀ ਪਲੇਟਸ। ਤੇ ਨੌਵਾਂ ਹੈਗਾ ਜੀ ਗੁਰਜਸ ਤੇ 10ਵਾਂ ਨੰਬਰ ਹੈਗਾ ਜਸਵੀਰ ਰਾਜ। ਠੀਕ ਹੈ ਜੀ, thank you so ਮੱਚ ਕਿ ਤੁਸੀਂ ਆਪਣੇ ਸੋਹਣੇ ਸੋਹਣੇ ਕਮੈਂਟ ਕੀਤੇ ਤੇ ਇਹ ਸਵਾਲ ਦਾ ਜਵਾਬ ਸਹੀ ਦਿੱਤਾ। ਤੇ ਹੁਣ ਆਪਣਾ ਜਿਹੜਾ ਅੱਜ ਦਾ ਸਵਾਲ ਆ ਉਹ ਹੈਗਾ ਵੀ ਉਹ ਇੱਦਾਂ ਦੀ ਕਿਹੜੀ ਚੀਜ਼ ਆ ਜਿੱਥੇ ਸਮੁੰਦਰ ਤਾਂ ਹੈਗੇ, ਪਾਣੀ ਨਹੀਂ ਹੈਗਾ, ਘਰ ਹੈਗੇ ਆ ਪਰ ਇੱਟਾਂ ਨਹੀਂ ਹੈਗੀਆਂ, ਸੜਕਾਂ ਤਾਂ ਹੈਗੀਆਂ ਪਰ ਉੱਥੇ ਆਵਾਜਾਈ ਨਹੀਂ ਹੈਗੀ, ਠੀਕ ਆ ਜੀ। ਤੇ ਸਾਰੇ ਜਾਣੇ ਆਪਣੇ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਆਨਸਰ ਦਿਓ। ਤੇ ਬਾਕੀ ਜੇ ਕੋਈ ਵੀ ਤੁਸੀਂ ਜਾਣਕਾਰੀ ਹੋਰ ਲੈਣਾ ਚਾਹੁੰਦੇ ਹੋ YouTube ਬਾਰੇ, ਤਾਂ ਪਲੀਜ਼ ਮੈਨੂੰ ਉਹਦੇ ਰਿਗਾਰਡਿੰਗ ਵੀ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਇਹ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਕਰਨਾ ਇਹ ਨਹੀਂ ਹੁੰਦਾ ਜਾਂ ਮੈਨੂੰ ਕੁਝ ਮਿਲਣਾ ਜਾਂ ਤੁਹਾਡੀ ਜੇਬ 'ਚੋਂ ਕੁਝ ਜਾਣਾ। ਇੱਕ ਇਹ ਹੁੰਦਾ ਕਿ ਆਪਣੀ YouTube family ਦਾ ਪਿਆਰ ਪਤਾ ਲੱਗਦਾ ਵੀ ਤੁਸੀਂ ਸਾਨੂੰ ਕਿੰਨਾ ਕੁ ਚਾਹੁੰਦੇ ਆ, ਕਿੰਨਾ ਕੁ ਪਿਆਰ ਕਰਦੇ ਆ। ਤੇ ਮੈਂ ਚਾਹੁੰਦੀ ਵੀ ਮੇਰੀ ਫੈਮਿਲੀ ਇੱਦਾਂ ਹੀ ਅੱਗੇ ਤੋਂ ਅੱਗੇ ਹੋਰ ਗਰੋ ਕਰੇ। ਤੇ ਸਾਰਿਆਂ ਦਾ ਦਿਲੋਂ ਧੰਨਵਾਦ, thank you so ਮੱਚ ਕਿ ਤੁਸੀਂ ਇੰਨਾ ਪਿਆਰ ਦੇ ਰਹੇ ਹੋ ਤੇ ਅੱਗੇ ਵੀ ਇੱਦਾਂ ਹੀ ਦਿੰਦੇ ਰਹਿਣਾ। ਤੇ ਮਿਲਦੇ ਹੁਣ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।